ਹਾਂਜੀ ਦੋਸਤੋ, ਤੀਜੇ ਸੂਏ ਸੂਣ ਵਾਲੀ ਇੱਕ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ ਜੀ ਪਿੰਡ ਪੂਹਲਾ, ਬਾਈ ਗੁਰਮੀਤ ਰਾਮ ਦੇ ਘਰੋਂ ਆਪਾਂ ਇੱਕ ਤੀਜੇ ਸੂਏ ਸੂਣ ਵਾਲੀ ਮੱਝ ਦਿਖਾ ਰਹੇ ਹਾਂ। ਲੇਵਾ ਮਿੱਤਰੋ ਇਹਦੇ ਗਾਵਾਂ ਵਾਲਾ ਲੱਗਿਆ, ਤੁਸੀਂ ਦੇਖ ਸਕਦੇ ਹੋ ਵੀ ਬੈਕ ਸਾਈਡ ਵੀ ਕਿੱਥੋਂ ਤਾਈਂ ਸੂ ਤਾਈਂ ਦਿਖਾਈ ਦਿੰਦਾ ਤੇ ਅੱਗੇ ਨੂੰ ਵੀ ਮਿੱਤਰੋ ਬਹੁਤ ਹਵਾਨਾ ਹੈ। ਦੁੱਧ ਮੇਰਾ ਅੰਦਾਜ਼ਾ ਵੀ 13-14 ਲੀਟਰ ਵਾਲੀ ਹੈ, ਅੱਗੇ ਤੁਹਾਡੀ ਸਮਝ ਦੇ ਹਿਸਾਬ ਨਾਲ ਲੈਣੀ ਹੈ। ਤੇ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਹੈ, ਇੱਕ ਦੋ ਦਿਨ ਸੂਣ ਦੇ ਵਿੱਚ ਬਾਕੀ ਨੇ ਤੇ ਸਿੰਗ ਜ਼ਰੂਰ ਖੁੱਲੇ ਆ। ਫੇਸ ਕੁਆਲਿਟੀ ਸਰੀਰ ਪੱਖੋਂ ਫੇਰ ਆਪਾਂ ਕਹਿੰਦੇ ਬਹੁਤ ਹੀ ਚੰਗੀ। ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫੇਰ ਮਿੱਤਰੋ ਇਹਦਾ ਆਪਾਂ ਤੁਹਾਨੂੰ ਰੇਟ ਦੱਸਦੇ ਆ। ਸੋ ਕੱਦ ਮਿੱਤਰੋ ਦਰਮਿਆਨਾ ਤੇ ਤੀਜਾ ਸੂਆ ਸੂਣਾ, ਇੱਕ ਦੋ ਦਿਨ ਬਾਕੀ। ਤੋਰ ਮਿੱਤਰੋ ਤੁਸੀਂ ਦੇਖ ਸਕਦੇ ਹੋ ਤੇ ਥਣ ਲੇਵੇ ਦੀ ਬਣਤਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਤਿਆਰ ਹੋਈ ਹੈ। ਮੁੱਲ ਹੈਗਾ ਜੀ ਇਹਦਾ 1,25,000, ਠੀਕ ਹੈ। ਓਕੇ, ਮੁੱਲ ਫਿਰ ਆਪਾਂ ਕਹਿੰਦੇ ਵੀ 1,25 ਆ ਤੇ 1,25 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਈ ਦਾ ਜਿਹੜਾ ਫੋਨ ਨੰਬਰ ਹੈ ਜੀ 7626991006। ਬਿਲਕੁਲ ਮਿੱਤਰੋ ਸੂਣ ਦੇ ਨੇੜੇ, ਇੱਕ ਦੋ ਦਿਨ ਫਿਰ ਆਪਾਂ ਕਹਿੰਦੇ ਬਾਕੀ ਹੈ। ਪਿੰਡ ਪੂਹਲਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਥਣ ਲੇਵੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਚੰਗੀ। ਤੇ ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।